ਇੱਕ ਸੌ ਪਝੱਤਰ ਯਾਤਰੀਆਂ ਦਾ ਜੱਥਾ ਸੱਚਖੰਡ ਸ੍ਰੀ ਹਜੂਰ ਸਾਹਿਬ ਨਦੇੜ ਨੂੰ ਦੋ ਫਰਵਰੀ ਨੂੰ ਹੋਵੇਗਾ ਰਵਾਨਾ। ਸੱਚਖੰਡ ਸ੍ਰੀ ਹਜੂਰ ਸਾਹਿਬ ਜੱਥਾ ਕਮੇਟੀ ਗੁਰੂ ਨਾਨਕਪੁਰਾ ਸਿਵਲ ਲਾਈਨ ਲੁਧਿਆਣਾ ਵੱਲੋਂ ਰਾਸ਼ਟਰੀ ਸਿੱਖ ਸੰਗਤ ਦੇ ਸਹਿਯੋਗ ਨਾਲ ਯਾਤਰਾ ਤੇ ਜਾਣ ਵਾਲੀ ਸੰਗਤ ਨੂੰ ਸੀਟਾਂ ਤੇ ਨੰਬਰ ਗੁਰੂ ਨਾਨਕਪੁਰਾ ਵਿਖੇ ਵੰਡੇ ਗਏ। ਇਸ ਬਾਰੇ ਸਰਦਾਰ ਕੁਲਦੀਪ ਸਿੰਘ ਦੀਪਾ ਨੇ ਸੰਗਤਾਂ ਨੂੰ ਰਸਤੇ ਵਿੱਚ ਆਉਣ ਜਾਣ ਸੰਬੰਧੀ ਜਾਣਕਾਰੀ ਦਿੱਤੀ। ਸਰਦਾਰ ਦੀਪਾ ਸਿੰਘ ਨੇ ਦੱਸਿਆ ਕਿ ਇੱਕ ਸੌ ਪਝੱਤਰ ਯਾਤਰੀਆਂ ਦਾ ਜੱਥਾ ਦੋ ਫਰਵਰੀ ਦੋ ਹਜ਼ਾਰ ਪੱਚੀ ਨੂੰ ਸੱਚਖੰਡ ਗੱਡੀ ਰਾਹੀਂ ਲੁਧਿਆਣਾ ਰੇਲਵੇ ਸਟੇਸ਼ਨ ਤੋਂ ਸਵੇਰੇ ਸੱਤ ਵਜੇ ਰਵਾਨਾ ਹੋਵੇਗਾ, ਜੋ ਕਿ ਰਾਜਪੁਰਾ, ਪਾਣੀਪਤ, ਦਿੱਲੀ, ਮਥੁਰਾ, ਗਵਾਲੀਅਰ, ਝਾਂਸੀ, ਭੁਸਾਵਲ, ਮਨਵਾੜ, ਔਰੰਗਾਬਾਦ ਹੁੰਦੇ ਹੋਏ ਹਜ਼ੂਰ ਸਾਹਿਬ ਨੰਦੇੜ ਪਹੁੰਚੇਗਾ। ਇਹਨਾਂ ਸਾਰੀਆਂ ਸਟੇਸ਼ਨਾਂ ਤੇ ਸੰਸਥਾ ਵੱਲੋਂ ਸੰਗਤਾਂ ਵਾਸਤੇ ਲੰਗਰ, ਚਾਹ ਪਾਣੀ ਦਾ ਵਿਸ਼ੇਸ਼ ਪ੍ਰਬੰਧ ਹੋਵੇਗਾ। ਇਸ ਮੌਕੇ ਤੇ ਸਰਦਾਰ ਸੁਮੇਰ ਸਿੰਘ, ਸਰਦਾਰ ਨਰਿੰਦਰ ਸਿੰਘ, ਗੁਰਮੀਤ ਸਿੰਘ, ਅਮਰਜੀਤ ਸਿੰਘ ਜੀ, ਇਕਬਾਲ ਸਿੰਘ ਜੀ, ਤਰਲੋਕ ਸਿੰਘ ਜੀ, ਕਸ਼ਮੀਰ ਸਿੰਘ ਜੀ, ਸਰਬਜੀਤ ਸਿੰਘ ਜੀ, ਦਿਲਪ੍ਰੀਤ ਸਿੰਘ ਜੀ, ਸ਼ਮਸ਼ੇਰ ਸਿੰਘ ਜੀ, ਸੁਖਮਿੰਦਰ ਸਿੰਘ ਜੀ, ਤਜਿੰਦਰ ਸਿੰਘ ਟਿੰਕੂ, ਪਰਮਵੀਰ ਸਿੰਘ ਬਾਬਾ, ਸੋਨੂ ਚਾਵਲਾ, ਬੱਗਾ ਪਟਵਾਰੀ, ਜਤਿੰਦਰ ਸਿੰਘ ਟਿੰਕੂ, ਬੀਬੀ ਗੁਰਮੀਤ ਕੌਰ, ਬੀਬੀ ਗੁਰਪ੍ਰੀਤ ਕੌਰ, ਬੀਬੀ ਰਣਜੀਤ ਕੌਰ, ਬੀਬੀ ਜਸਵੰਤ ਕੌਰ, ਬੀਬੀ ਮਨਜੀਤ ਕੌਰ, ਬੀਬੀ ਦਲਵੀਰ ਕੌਰ ਅਤੇ ਹੋਰ ਸੰਗਤਾਂ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ News Reader Punjab ਤੇ ਗੁਰਮਿੰਦਰ ਸਿੰਘ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਜੂਰ ਸਾਹਿਬ ਜੱਥਾ ਕਮੇਟੀ ਵੱਲੋਂ ਜਿਹੜੀ ਯਾਤਰਾ ਹਜੂਰ ਸਾਹਿਬ ਨੂੰ ਜਾ ਰਹੀ ਹੈ, ਇਹ ਸਤਾਰ੍ਹਵੀਂ ਯਾਤਰਾ ਲੁਧਿਆਣੇ ਤੋਂ ਇਹ ਜਾ ਰਹੀ ਹੈ, ਇਹ ਗੁਰੂ ਨਾਨਕਪੁਰਾ ਸਿਵਲ ਲਾਈਨ ਲੁਧਿਆਣਾ ਵੱਲੋਂ। ਅਤੇ ਇਹ ਯਾਤਰਾ ਜਿਹੜੀ ਆ, ਪਹਿਲਾਂ ਰਾਜਪੁਰਾ, ਫਿਰ ਪਾਣੀਪਤ, ਫਿਰ ਦਿੱਲੀ, ਫਿਰ ਮਥੁਰਾ, ਫਿਰ ਝਾਂਸੀ, ਫਿਰ ਭੁਸਾਵਲ, ਭੁਸਾਵਲ ਤੋਂ ਹੁੰਦਿਆਂ ਇਹ ਔਰੰਗਾਬਾਦ ਪਹੁੰਚੇਗੀ। ਫਿਰ ਉਸ ਤੋਂ ਬਾਅਦ ਇਹ ਹਜੂਰ ਸਾਹਿਬ ਦੇ ਦਰਸ਼ਨ ਕਰਕੇ ਗਿਆਰਾਂ ਤਰੀਕ ਨੂੰ ਲੁਧਿਆਣੇ ਰੇਲਵੇ ਸਟੇਸ਼ਨ ਤੇ ਪਹੁੰਚੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਜੂਰ ਸਾਹਿਬ ਜੱਥਾ ਕਮੇਟੀ, ਜਿਨ੍ਹਾਂ ਵੱਲੋਂ ਤਕਰੀਬਨ ਸਤਾਰਾਂ ਸਾਲ ਤੋਂ ਗੁਰੂ ਘਰ ਦੇ ਦਰਸ਼ਨਾਂ ਲਈ ਸੰਗਤ ਨੂੰ ਲਿਜਾ ਕੇ ਸੰਗਤ ਦੀ ਸੇਵਾ ਕਰ ਰਹੇ ਨੇ, ਉਸੇ ਤਰ੍ਹਾਂ ਹੀ ਇਸ ਸਾਲ ਵੀ ਸਤਾਰ੍ਹਵੀਂ ਯਾਤਰਾ ਦੋ ਫਰਵਰੀ ਨੂੰ ਸ਼੍ਰੀ ਹਜੂਰ ਸਾਹਿਬ ਵੀ ਰਵਾਨਾ ਹੋਏਗੀ ਲੁਧਿਆਣੇ ਤੋਂ, ਜਿਹਦੇ ਵਿੱਚ ਮੁੱਖ ਸੇਵਾਦਾਰ ਸਾਡੇ ਵੀਰ ਕੁਲਦੀਪ ਸਿੰਘ ਦੀਪਾ ਜੀ, ਜੋ ਕਿ ਮੁੱਖ ਸੇਵਾ ਨਿਭਾਉਂਦੇ ਨੇ। ਅਤੇ ਇਸ ਜੱਥੇ ਦੇ ਵਿੱਚ ਇੰਨੇ ਕੁ ਸੁਚੱਜੇ ਢੰਗ ਨਾਲ ਸਾਰਾ ਬੰਦੋਬਸਤ ਕੀਤਾ ਹੁੰਦਾ ਹੈ ਕਿ ਯਾਤਰੂ ਨੂੰ ਸਾਰੇ ਰਸਤੇ 'ਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਨਾ ਲੰਗਰ ਦੀ, ਨਾ ਦਵਾ ਦਾਰੂ ਦੀ, ਕਿਸੇ ਤਰ੍ਹਾਂ ਦੀ। ਔਰ ਮੈਂ ਪ੍ਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ ਵੀ ਸਭ ਨੂੰ ਇੱਦਾਂ ਹੀ ਸਿਰ 'ਤੇ ਮਿਹਰ ਭਰਿਆ ਹੱਥ ਰੱਖਣ ਕੁਲਦੀਪ ਸਿੰਘ ਦੀਪਾ ਜੀ, ਇੱਦਾਂ ਹੀ ਸੰਗਤਾਂ ਦੀ ਅੱਗੋਂ ਵੀ ਸੇਵਾ ਕਰਦੇ ਰਹਿਣ। ਅ- ਇਸ ਵਾਰੀ ਤਕਰੀਬਨ ਇੱਕ ਸੌ ਪਝੱਤਰ ਯਾਤਰੂਆਂ ਦਾ ਜੱਥਾ ਜੋ ਜਾ ਰਿਹਾ ਹੈ, ਉਹਦੇ ਨਾਲ ਨਾਲ ਇਸ ਤੋਂ ਬਾਅਦ ਗੁਰਦੁਆਰਾ ਧੂਮੜੀ ਸਾਹਿਬ ਦਾ ਜੱਥਾ ਅਗਲੇ ਮਹੀਨੇ ਰਵਾਨਾ ਹੋਏਗਾ। ਤੇ ਪ੍ਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਵੀ ਐਸੇ ਤਰ੍ਹਾਂ ਸੰਗਤ ਦੀ ਤੇ ਗੁਰੂ ਘਰ ਦੀ ਸੇਵਾ ਕਰਨ ਦੀ ਦਾਤ ਬਖਸ਼ਣ। ਅਤੇ ਸਾਰੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਯਾਤਰਾ ਵਾਲੇ ਦਿਨ ਟ੍ਰੇਨ ਦੇ ਸਮੇਂ ਤੋਂ ਤਕਰੀਬਨ ਦੋ ਘੰਟੇ ਪਹਿਲਾਂ ਸਟੇਸ਼ਨ ਤੇ ਜ਼ਰੂਰ ਪਹੁੰਚਣ, ਤਾਂ ਕਿ ਸਭ ਨੂੰ ਆਪਣਾ ਸਾਜੋ ਸਮਾਨ ਤੇ ਯਾਤਰਾ ਜੱਥੇ ਦੇ ਨਾਲ ਇਕੱਠੇ ਹੋ ਕੇ ਯਾਤਰਾ ਸ਼ੁਰੂ ਕਰਨ ਦਾ ਆਨੰਦ ਮਾਣੀਏ। ਅਤੇ ਗੁਰੂ ਚਰਨਾਂ 'ਚ ਬੇਨਤੀ ਹੈ ਵੀ ਇਹ ਯਾਤਰਾ ਸੁੱਖੀ ਸਾਂਦੇ ਸਾਰੇ ਯਾਤਰੂ ਜਾਣ, ਸੁੱਖੀ ਸਾਂਦੇ ਦਰਸ਼ਨ ਕਰਕੇ ਘਰਾਂ ਨੂੰ ਵਾਪਸੀ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹੱਲਾ ਧਰਮਪੁਰਾ ਛਾਉਣੀ ਮਹੱਲੇ ਤੋਂ, ਗੁਰੂ ਨਾਨਕਪੁਰਾ ਛਾਉਣੀ ਮਹੱਲੇ ਤੋਂ, ਜੋ ਕਿ ਸਤਾਰ੍ਹਵੀਂ ਸੱਚਖੰਡ ਹਜੂਰ ਸਾਹਿਬ ਜੋ ਯਾਤਰਾ ਜਾ ਰਹੀ ਹੈ, ਸੋਲਾਂ ਸਤਾਰਾਂ ਸਾਲ ਤੋਂ ਸਰਦਾਰ ਕੁਲਦੀਪ ਸਿੰਘ ਦੀਪਾ ਜੀ, ਉਹਨਾਂ ਦੇ ਸਾਥੀ ਜੋ ਸੰਗੀ ਸਾਥੀ ਹਨ, ਉਹ ਸੋਲਾਂ ਸਤਾਰਾਂ ਸਾਲਾਂ ਤੋਂ ਯਾਤਰਾ ਲੈ ਕੇ ਜਾ ਰਹੇ ਹਨ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਦੇ ਜੱਥੇ ਦੇ ਸਿਰ ਤੇ ਮਿਹਰ ਭਰਿਆ ਇਸੇ ਹੀ ਤਰ੍ਹਾਂ ਬਣਾਈ ਰੱਖਣ ਸਤਿਗੁਰੂ ਜੀ। ਅਤੇ ਨਾਲ ਹੀ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿੱਦਾਂ ਹੀ ਸੰਗਤਾਂ ਨੇ ਦੋ ਤਰੀਕ ਨੂੰ ਜਾਣਾ ਹੈ ਅਤੇ ਗਿਆਰਾਂ ਤਰੀਕ ਨੂੰ ਵਾਪਸੀ ਹੈ, ਸੰਗਤਾਂ ਬੜੇ ਪਿਆਰ ਸਤਿਕਾਰ ਦੇ ਨਾਲ ਨਾਮ ਸਿਮਰਨ ਕਰਦੇ ਜਾਣ ਅਤੇ ਨਾਮ ਸਿਮਰਨ ਕਰਦੇ ਆਉਣ। ਅਤੇ ਨਾਲ ਹੀ ਉੱਥੇ ਜਿੰਨੇ ਵੀ ਲੋਕਲ ਜਥੇ ਹੋਣਗੇ, ਉਹਨਾਂ ਦੇ ਸਾਰੇ ਗੁਰਦੁਆਰਿਆਂ ਦੇ ਸੰਗ ਸੰਗਤਾਂ ਨੂੰ ਦਰਸ਼ਨ ਕਰਵਾਏ ਜਾਣਗੇ। ਅਤੇ ਅੱਜ ਜੋ ਇੱਥੇ ਸੰਗਤਾਂ ਇਕੱਠੀਆਂ ਹੋਈਆਂ ਹਨ, ਉਹਨਾਂ ਨੂੰ ਜਿਨ ਜਿਨ ਜਿਹੜੇ ਵੀ ਸੰਗਤਾਂ ਜਾ ਜਾ ਰਹੀਆਂ ਹਨ, ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਹਨ, ਟਿਕਟਾਂ ਦੀ ਵੰਡ ਕੀਤੀ ਗਈ ਹੈ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਕਿ ਬੜੇ ਹੀ ਪਿਆਰ ਦੇ ਨਾਲ ਸੰਗਤੀ ਰੂਪ 'ਚ ਜਾਓ ਔਰ ਇਸ ਸੰਗਤੀ ਰੂਪ 'ਚ ਵਾਹਿ ਵਾਹਿਗੁਰੂ ਦਾ ਜਾਪ ਕਰਦੇ ਹੋਏ ਜਾਓ, ਵਾਹਿਗੁਰੂ ਦਾ ਜਾਪ ਕਰਦੇ ਹੋਏ ਆਓ। ਅਤੇ ਨਾਲ ਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਸਾਰੇ ਜਥੇ ਤੇ ਮਿਹਰ ਭਰਿਆ ਹੱਥ ਰੱਖਣ ਅਤੇ ਇਸੇ ਤਰ੍ਹਾਂ ਹੀ ਆਪਣੀ ਸੀਸ ਬਣਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਇਹ ਯਾਤਰਾ ਮਾਘ ਮਹੀਨੇ ਦੇ ਵਿੱਚ ਤਕਰੀਬਨ ਸੋਲਾਂ ਸਤਾਰਾਂ ਸਾਲ ਤੋਂ ਗੁਰੂ ਨਾਨਕਪੁਰਾ ਮੁਹੱਲਾ ਅਤੇ ਹਜੂਰ ਸਾਹਿਬ ਜਾਣ ਲਈ ਸਾਰੀਆਂ ਸੰਗਤਾਂ ਅਲੱਗ-ਅਲੱਗ ਸ਼ਹਿਰਾਂ ਤੋਂ, ਪਿੰਡਾਂ ਤੋਂ ਇਕੱਤਰ ਹੋ ਕੇ ਇੱਕ ਪਰਿਵਾਰ ਦਾ ਰੂਪ ਧਾਰਨ ਕਰਕੇ ਇੱਕ ਅਸੀਂ ਆਪਣਾ ਪੂਰਾ ਪਰਿਵਾਰ ਬਣਾਇਆ ਹੋਇਆ ਹੈ ਵੀ ਜਿਸ ਵੀ ਸੰਗਤ ਨੇ ਜਾਣਾ ਹੋਵੇ, ਉਹ ਸਾਨੂੰ ਸਤੰਬਰ ਮਹੀਨੇ ਦੇ ਵਿੱਚ ਬੁਕਿੰਗ ਕਰਾਇਆ ਕਰੋ। ਸਾਰੀਆਂ ਸੰਗਤਾਂ ਨੇ ਇਸ ਵਾਰ ਵੀ ਸਤੰਬਰ ਮਹੀਨੇ ਵਿੱਚ ਬੁਕਿੰਗ ਕਰਾਈ ਅਤੇ ਹੁਣ ਅਸੀਂ ਦੋ ਫਰਵਰੀ ਇੱਕ ਸੌ ਪੰਝੱਤਰ ਯਾਤਰੀ ਯਾਤਰੀਆਂ ਦਾ ਜੱਥਾ ਲੈ ਕੇ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ ਜੀ ਦੇ ਦਰਸ਼ਨਾਂ ਨੂੰ ਦੋ ਫਰਵਰੀ ਨੂੰ ਸਵੇਰੇ ਸੱਤ ਵਜੇ ਲੁਧਿਆਣਾ ਰੇਲਵੇ ਸਟੇਸ਼ਨ ਤੋਂ ਰਵਾਨਾ ਹੋਵਾਂਗੇ, ਜਿਸ ਵਿੱਚ ਗੁਰਦੁਆਰਾ ਲੋਕਲ ਗੁਰਦੁਆਰਾ ਸਾਹਿਬ ਨਾਨਕ ਝੀਰਾ ਸਾਹਿਬ, ਗੁਰਦੁਆਰਾ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਜਨਮ ਸਥਾਨ ਜੀ ਦੇ ਦਰਸ਼ਨ ਕਰਾ ਕੇ ਗਿਆਰਾਂ ਤਰੀਕ ਨੂੰ ਇਹ ਜੱਥੇ ਦੀ ਵਾਪਸੀ ਹੋਏਗੀ। ਅਸੀਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਸਮੇਂ ਸਿਰ ਪਹੁੰਚਣ ਦੀ ਰੇਲਵੇ ਸਟੇਸ਼ਨ ਤੇ ਕਿਰਪਾਲਤਾ ਕਰਨੀ ਅਤੇ ਆਪਣੇ ਕੀਮਤੀ ਸਮਾਨ ਦਾ ਆਪ ਧਿਆਨ ਰੱਖਣਾ ਹੈ, ਕਿਉਂਕਿ ਹਰ ਇੱਕ ਚੀਜ਼ ਬਹੁਤ ਮਹਿੰਗੀ ਹੈ। ਜਦੋਂ ਆਪਾਂ ਲੈਣ ਜਾਂਦੇ ਹਾਂ ਤਾਂ ਲੱਖਾਂ ਰੁਪਈਏ ਲੱਗਦੇ ਹਨ। ਇਸੇ ਕਰਕੇ ਬੇਨਤੀ ਹੈ ਵੀ ਘੱਟੋ ਘੱਟ ਆਪਣਾ ਗੋਲਡ ਦਾ ਸਮਾਨ ਸੰਗਤਾਂ ਨਾ ਲੈ ਕੇ ਜਾਣ, ਤਾਂ ਕਿ ਰਸਤੇ ਵਿੱਚ ਕੋਈ ਨੁਕਸਾਨ ਨਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।